ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਬ*ਲਾ*ਤਕਾਰੀ ਸਾਧ ਬਾਰੇ। ਤੁਹਾਨੂੰ ਪਤਾ ਲੱਗ ਗਿਆ ਹੋਣਾ, ਮੀਡੀਆ ਦੇ ਵਿੱਚ ਆ ਗਿਆ, ਬ*ਲਾ*ਤਕਾਰੀ ਸਾਧ ਨੂੰ ਗੁਰਮੀਤ ਰਾਮ ਰਹੀਮ ਨੂੰ ਸੁਨਹਿਰੀਆ ਜੇਲ੍ਹ ਦੇ ਵਿੱਚੋਂ ਛੇ ਸਾਢੇ ਛੇ ਵਜੇ ਬਾਹਰ ਕੱਢਤਾ। ਹੁਣ ਯੂਪੀ ਦੇ ਕਿਸੇ ਆਸ਼ਰਮ ਦੇ ਵਿੱਚ ਰਹੂਗਾ ਤੇ ਵੀਡੀਓ ਵਾਇਰਲ ਹੋ ਰਹੀ ਆ ਸਾਧ ਦੀ, ਹੱਥ ਦੇ ਵਿੱਚ ਛਾਤਰੀ ਫੜੀ ਹੋਈ ਆ ਤੇ ਆਪਣੀਆਂ ਭੇਡਾਂ ਨੂੰ ਕਹਿ ਰਿਹਾ ਕਿ ਤੁਸੀਂ ਡੇਰਿਆਂ ਦੇ ਵਿੱਚ ਆਪਣੇ ਆਪਣੀ ਜਗ੍ਹਾ ਤੇ ਰਹਿਣਾ ਗਾ, ਤੁਸੀਂ ਇੱਧਰ ਡੇਰੇ ਵੱਲ ਨਾ ਆਉਣਾ। ਦੇਖੋ ਕਿੱਡੀ ਨਲਾਇਕੀ ਆ ਸਰਕਾਰਾਂ ਦੀ, ਬੀਜੇਪੀ ਦੀ। ਇਹ ਨੌਵੀਂ ਵਾਰ ਜਿਹੜਾ ਹੁਣ ਭਾਲੂ ਸਾਧ ਆ ਜਿਹੜਾ, ਇਹਨੂੰ ਬਾਹਰ ਕੱਢ ਦਿੱਤਾ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਸਾਧ ਆ, ਇਹ ਜੰਗਲੀ ਸੂਰਾਂ ਤੋਂ ਵੀ ਜਿਹੜਾ ਖਤਰਨਾਕ ਸਾਧ ਆ, ਜਾਣੀ ਕਿ ਜੰਗਲੀ ਜਾਨਵਰਾਂ ਤੋਂ ਵੀ ਜਿਹੜਾ ਖਤਰਨਾਕ ਸਾਧ ਆ, ਕਿਉਂਕਿ ਜਿਨ੍ਹਾਂ ਨੇ ਆਪਣੀਆਂ ਹੀ ਸਾਧਵੀਆਂ, ਆਪਣੀਆਂ ਹੀ ਕੁੜੀਆਂ ਨਾਲ, ਆਪਣੀਆਂ ਬੱਚੀਆਂ ਦੇ ਨਾਲ ਜਿਹੜਾ ਬਲਾਤਕਾਰ ਕੀਤਾ ਗਾ। ਬਲਾਤਕਾਰ ਤੋਂ ਬਾਅਦ ਜਿਹੜੇ ਨੇ ਕਿੰਨੇ ਨੇ ਬੰਦੇ ਮਾਰੇ ਨੇ, ਖਪਾਏ ਨੇ, ਉਹਦੀ ਪੂਰੀ ਅਜੇ ਜਾਂਚ ਪੜਤਾਲ ਨਹੀਂ ਹੋਈ। ਜਿਹੜੇ ਦੋ ਦੀ ਜਿਹੜੀ ਜਾਂਚ ਸੀ, ਜਿਹੜੀ ਛਤਰਪਤੀ ਕੇਸ ਵਾਲੀ ਪੱਤਰਕਾਰ ਵਾਲੀ ਤੇ ਕਰਨਜੀਤ ਸਿੰਘ ਵਾਲੀ, ਦੋ ਦੇ ਜਿਹੜੇ ਮਰਡਰ ਸੀ ਉਹ ਬਾਹਰ ਆਏ ਸੀ। ਪਰ ਬੀਜੇਪੀ ਦੀ ਸਰਕਾਰ ਬੜੀ ਮਿਹਰਬਾਨ ਹੈ ਤੇ ਸਾਧ ਤੇ। ਹੁਣ ਨੌਵੀਂ ਵਾਰ ਸਾਧ ਨੂੰ ਫਿਰ ਬਾਹਰ ਕੱਢ ਲਿਆਂਦਾ, ਕਿਉਂਕਿ ਹੁਣ ਹਰਿਆਣਾ ਦੇ ਵਿੱਚ ਵਿਧਾਨ ਸਭਾ ਦੀਆਂ ਜਿਹੜੀਆਂ ਵੋਟਾਂ ਨੇ, ਕੁਝ ਦਿਨ ਜਿਹੜੇ ਰਹਿ ਗਏ ਨੇ ਉਹਨਾਂ ਦੇ ਵਿੱਚ, ਇਸ ਕਰਕੇ ਸਾਧ ਦਾ ਜਿਹੜਾ ਦਬਦਬਾ ਯੂਪੀ, ਹਰਿਆਣਾ, ਪੰਜਾਬ ਦੇ ਵਿੱਚ ਹੈਗਾ। ਹੁਣ ਪੰਜਾਬ ਦੇ ਵਿੱਚ ਤਾਂ ਸਿੱਖਾਂ ਨੇ ਡੇਰੇ ਇਹਦੇ ਬੰਦ ਕਰੇ ਹੋਏ ਨੇ ਤੇ ਹਰਿਆਣੇ ਵਿੱਚ ਚੱਲ ਰਹੇ ਨੇ, ਜਿੱਥੇ ਕਿ ਸਰਕਾਰ ਦੋਸ਼ੀ ਆ ਉੱਥੇ ਬੀਜੇਪੀ ਸਰਕਾਰ ਦੋਸ਼ੀ ਆ, ਦੂਜੀਆਂ ਸਰਕਾਰਾਂ। ਇਸ ਸਾਧ ਨੇ ਦੋ ਹਜ਼ਾਰ ਸੱਤ ਦੇ ਵਿੱਚ ਸਵਾਂਗ ਰਚਿਆ ਗੁਰੂ ਗੋਬਿੰਦ ਸਿੰਘ ਵਰਗਾ, ਨਕਲ ਕਰਨ ਦੀ ਕੋਸ਼ਿਸ਼ ਕੀਤੀ ਸਾਧ ਨੇ। ਫਿਰ ਦੋ ਹਜ਼ਾਰ ਪੰਦਰਾਂ ਤੱਕ ਜਿਹੜੀਆਂ ਬੇਅਦਬੀਆਂ ਕੀਤੀਆਂ ਇਹਨਾਂ ਨੇ ਕਰੀਆਂ ਤੇ ਕਰਵਾਈਆਂ। ਅਜੇ ਤੱਕ ਤਿੰਨ ਸਰਕਾਰਾਂ ਬਦਲ ਗਈਆਂ ਪੰਜਾਬ ਦੇ ਵਿੱਚ, ਕਿਸੇ ਸਰਕਾਰ ਨੇ ਇਹਨਾਂ ਦਾ ਸਿੱਖਾਂ ਨੂੰ ਨਿਆਂ ਨਹੀਂ ਦਿੱਤਾ। ਤੇ ਚੌਥੀ ਰਲ ਗਈ ਹੁਣ ਬੀਜੇਪੀ, ਬੀਜੇਪੀ ਦੇ ਪਿੱਠ ਤੇ ਖੜੀ ਆ। ਜਿਵੇਂ ਸਾਧ ਕਹਿੰਦਾ ਹੈਗਾ ਬੀਜੇਪੀ ਉਸ ਤਰ੍ਹਾਂ ਕਰਦੀ ਆ। ਹੁਣ ਇਹ ਕਹਿੰਦੇ ਇੱਕੀ ਦਿਨਾਂ ਦੀ ਪਰੋਲ ਤੇ ਆ ਗਿਆ, ਪਹਿਲਾਂ ਗਿਆਰਾਂ ਦਿਨ ਦੀ ਤੇ ਆਇਆ ਸੀ, ਕਿਹੜਾ ਪੰਜਾਹ ਦਿਨ ਤੇ, ਫਿਰ ਸੱਠ ਦਿਨ ਦੀ ਤੇ ਕਰਤਾ ਸੀ ਇਹਨੂੰ।
ਪਹਿਲਾਂ ਤਾਂ ਕਹਿੰਦੇ ਸੀ ਸਾਧ ਜੀ ਇਹ ਤਾਂ ਐ ਮਰ ਜੂ ਜੇਲ੍ਹ 'ਚ, ਇਹ ਤਾਂ ਰੰਗ ਕਾਲਾ ਹੋ ਗਿਆ, ਇਹ ਤਾਂ ਫਿੱਕਾ ਪੈ ਗਿਆ, ਇਹ ਤਾਂ ਦਾੜ੍ਹੀ ਚਿੱਟੀ ਹੋ ਗਈ ਜੀ, ਇਹ ਤਾਂ ਐ ਹੋ ਗਿਆ। ਹੁਣ ਬਾਹਰ ਫੇਰ ਆ ਗਿਆ, ਨਵੀਂ ਵਿਆਹੀ ਵਹੁਟੀ ਵਾਂਗੂ ਸੱਜ ਧੱਜ ਕੇ ਛਤਰੀ ਲਈ ਹੋਈ ਆ, ਸੂਰ ਵਰਗਾ ਪਿਆ। ਹੁਣ ਤੁਹਾਨੂੰ ਲੱਗਦਾ ਕਿ ਜੇਲ੍ਹ 'ਚੋਂ ਬਾਹਰ ਆਇਆਗਾ? ਇਹ ਤਾਂ ਐਂ ਲੱਗਦਾ ਕਿਸੇ ਫਾਈਵ ਸਟਾਰ ਹੋਟਲ ਦੇ ਵਿੱਚੋਂ ਬਾਹਰ ਕੱਢਿਆ ਹੋਵੇ। ਇਹ ਇਹਨਾਂ ਲੋਕਾਂ ਦੇ ਵਾਸਤੇ ਜੇਲ੍ਹਾਂ ਜੂਲਾਂ ਕੁਛ ਨਹੀਂ, ਇਹ ਤਾਂ ਆਮ ਆਪਣੇ ਵਰਗੇ ਪਬਲਿਕ ਲੋਕਾਂ ਵਾਸਤੇ ਜੇਲ੍ਹਾਂ ਨੇ। ਉਹਨਾਂ ਵਾਸਤੇ ਜੇਲ੍ਹਾਂ ਦਾ ਡਰ ਆ, ਉਹਨਾਂ ਨੂੰ ਜੇਲ੍ਹਾਂ ਕੱਟਣੀਆਂ ਔਖੀਆਂ ਨੇ। ਹੁਣ ਇਹ ਕਹਿੰਦਾ ਜੀ ਇੱਥੇ ਡੇਰੇ ਵੱਲ ਨਾ ਆਓ। ਹਨੀਪ੍ਰੀਤ ਤਾਂ ਜਾਊ ਤੇ ਹਨੀਪ੍ਰੀਤ ਤਾਂ ਪਾਊਗੀ ਹੁਣ ਜੱਫੀਆਂ ਇਹਨੂੰ, ਤੁਸੀਂ ਵੇਖ ਲਿਓ। ਤੇ ਗੱਲ ਕਹਿਣ ਦਾ ਭਾਵ ਕਿ ਜਿਹੜਾ ਇਹ ਬ*ਲਾ*ਤ*ਕਾ*ਰੀ ਸਾਧ ਆ, ਕਾਤਲ ਸਾਧ ਆ, ਇਹਨਾਂ ਤੇ ਸਰਕਾਰ ਬੜੀ ਮਿਹਰਬਾਨ ਆ। ਤੀਏ ਦਿਨ ਇਹਨੂੰ ਚੌਰੇ ਨੂੰ ਇਹਨੂੰ ਬਾਹਰ ਕੱਢ ਲਿਆਉਂਦੀ ਹੈ ਇਹਨੂੰ ਸਰਕਾਰ। ਤੇ ਸਾਡੀਆਂ ਕੋਰਟਾਂ ਵੀ ਜਿਹੜੀਆਂ ਨੇ ਉਹ ਥੱਲੇ ਲੱਗੀਆਂ ਹੋਈਆਂ ਨੇ ਸੈਂਟਰ ਸਰਕਾਰ ਦੇ। ਸਾਡੇ ਜਿਹੜੇ ਬੰਦੀ ਸਿੰਘ ਨੇ ਤੀਹ ਤੀਹ ਬੱਤੀ ਬੱਤੀ ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਨੇ, ਕਦੇ ਪਰੋਲ ਨਹੀਂ ਮਿਲਦੀ ਉਹਨਾਂ ਨੂੰ। ਭਾਈ ਅੰਮ੍ਰਿਤਪਾਲ ਸਿੰਘ ਵਰਗੇ ਅਤੇ ਉਹਦੇ ਨਾਲ ਜਿਹੜੇ ਅਨੇਕਾਂ ਸਾਥੀ ਨੇ, ਚਾਲੀ ਦੇ ਕਰੀਬ ਸਾਥੀ ਨੇ, ਸਾਰਿਆਂ ਨੂੰ ਅੰਦਰ ਬੰਦ ਕੀਤਾ ਹੋਇਆ ਗਾ। ਜਿਨ੍ਹਾਂ ਨੇ ਧੀਆਂ ਭੈਣਾਂ ਦੀ ਇੱਜ਼ਤ ਬ- ਬਚਾਉਣੀ ਆ, ਉਹ ਤਾਂ ਜੇਲ੍ਹਾਂ ਦੇ ਵਿੱਚ ਬੰਦ ਆ। ਜਿਹੜੇ ਧੀਆਂ ਭੈਣਾਂ ਦੀ ਇੱਜ਼ਤ ਨੂੰ ਜਿਹੜਾ ਤਾਰ-ਤਾਰ ਕਰਦੇ ਨੇ, ਬ*ਲਾ*ਤ*ਕਾ*ਰੀ ਨੇ ਜਿਹੜੇ, ਉਹ ਜੇਲ੍ਹਾਂ ਤੋਂ ਬਾਹਰ ਨੇ। ਇਹ ਸਾਡੇ ਦੇਸ਼ ਦਾ ਕਾਨੂੰਨ ਆ, ਅਸੀਂ ਇਸ ਦੇਸ਼ ਦੇ ਵਾਸੀ ਹਾਂ। ਹੁਣ ਦੱਸੋ ਕਿ ਜਿਹੜਾ ਸੌਦਾ ਸਾਧ ਨੂੰ ਵਾਰ-ਵਾਰ ਪਰੋਲ ਦੇਣੀ, ਇੱਕ ਉਹ ਜੱਜ ਆ ਜਿਹੜਾ ਇਹ ਵੀਹ ਵੀਹ ਸਾਲ ਦੀ ਸਜ਼ਾ ਕਰਕੇ ਗਿਆ ਤੇ ਅੱਜ ਉਹ ਜੱਜ ਵੀ ਰੋਂਦਾ ਹੋਊਗਾ, ਕਿਉਂਕਿ ਇੱਕ ਨੇ ਤਾਂ ਨਿਆਂ ਕੀਤਾ ਗਾ ਸੰਵਿਧਾਨ ਦੀ ਤਹਿਤ ਰਹਿ ਕੇ, ਨਿਆਂ ਪ੍ਰਣਾਲੀ ਦੇ ਅੰਦਰ ਰਹਿ ਕੇ ਜਿਹੜਾ ਉਹਨੇ ਸਜ਼ਾ ਕੀਤੀ ਇਹਨੂੰ। ਪਰ ਥੋੜ੍ਹੇ ਟਾਈਮ ਬਾਅਦ ਹੀ ਜਿਹੜੀ ਬੀਜੇਪੀ ਇਹਦੀ ਪਿੱਠ 'ਤੇ ਖੜ੍ਹ ਜਾਂਦੀ ਹੈ, ਇਹਦੀ ਸਾਥ ਦਿੱਤੇ ਵੋਟਾਂ ਲੈਣ ਦੀ ਖਾਤਰ, ਤਾਂ ਇਹਨੂੰ ਕਹਿੰਦੀ ਹੈ ਵੀ ਕੋਈ ਗੱਲ ਨਹੀਂ, ਤੂੰ ਅੰਦਰ ਰਹਿ, ਜਿਹੋ ਜਿਹਾ ਤੂੰ ਡੇਰਾ ਸਰਸਿਆ ਉਸ ਤੋਂ ਵਧੀਆ ਡੇਰਾ ਤੈਨੂੰ ਅਸੀਂ ਸੁਨਿਆਰੀਆ ਜੇਲ੍ਹ ਦੇ ਵਿੱਚ ਦਿੰਦੇ ਹਾਂ, ਉਦੋਂ ਵਧੀਆ ਸਹੂਲਤਾਂ ਦਿੰਦੇ ਹਾਂ, ਤੂੰ ਆਨੰਦ ਮਾਣ। ਵੈਸੇ ਇਕੱਲੀ ਇੱਕ ਹਨੀਪ੍ਰੀਤ ਦੀ ਘਾਟ ਆ, ਉਹ ਨਹੀਂ ਇਹਦੇ ਕੋਲੇ, ਹੋ ਸਕਦਾ ਰਾਤ ਬਰਾਤੇ ਜਾਂਦੀ ਹੋਵੇ, ਉਹ ਵੀ ਪਤਾ ਨਹੀਂ।
ਦੁੱਖ ਇਸ ਤਰ੍ਹਾਂ ਹੁੰਦਾ ਗਾ, ਫਿਰ ਉੱਥੇ ਹੀ ਗੱਲ ਆ ਜਾਂਦੀ ਆ ਦੋਹਰੇ ਕਾਨੂੰਨ ਮਾਪਦੰਡ ਦੀ ਜਿਹੜੀ, ਕਿ ਇਹਨਾਂ ਲੋਕਾਂ ਵਾਸਤੇ, ਡੇਰੇਦਾਰ ਬਾਲ ਲੋਕਾਂ ਵਾਸਤੇ ਜਾਂ ਜਿਹੜੇ ਵੱਧ ਗਿਣਤੀ ਲੋਕ ਨੇ ਉਹਨਾਂ ਵਾਸਤੇ ਕਾਨੂੰਨ ਹੋਰ ਆ, ਜਿਹੜੇ ਸਿੱਖ ਨੇ, ਨੌਜਵਾਨ ਨੇ, ਉਹਨਾਂ ਵਾਸਤੇ ਕਾਨੂੰਨ ਕੁਝ ਹੋਰ ਆ। ਇੱਥੇ ਤਾਂ ਬਿਨਾਂ ਪਰਚੇ ਤੋਂ ਦੋ ਦੋ ਸਾਲਾਂ ਜੇਲ੍ਹਾਂ ਕਰ ਦਿੰਦੇ ਆ ਅਤੇ ਜਿਹਤੇ ਐਡੇ ਐਡੇ ਦੋਸ਼ ਲੱਗੇ ਹੋਣ, ਵੀਹ ਵੀਹ ਸਾਲਾਂ ਦੀ ਸਜ਼ਾ ਹੋਵੇ, ਉਹ ਤੀਏ ਦਿਨ ਉੱਠ ਕੇ ਬਾਹਰ ਆ ਜਾਵੇ। ਇਹ ਕਿੱਡੀ ਨਲਾਇਕੀ ਆ, ਬੇਸ਼ਰਮੀ ਦੀ ਹੱਦ ਆ ਇਹ। ਹੁਣ ਤੁਸੀਂ ਇੱਥੇ ਦੱਸੋ, ਹੁਣ ਲੋਕ ਜਿਹੜੇ ਬੀਜੇਪੀ ਦੇ ਬੀਜੇਪੀ ਦੇ ਵੱਡੇ ਉਹ ਕਹਾਉਂਦੇ ਆ, ਆਗੂ ਕਹਾਉਂਦੇ ਆ, ਕੋਈ ਮੰਡਲ ਆ, ਅਸੀਂ ਫਲਾਨੇ ਦੇ ਉਹ ਆ, ਜਿਹੜੇ ਸਿੱਖਾਂ ਦੇ ਵਿੱਚ ਨੇ ਉਹਨਾਂ ਦੀ ਮੈਂ ਗੱਲ ਕਰਦਾ, ਜਿਹੜੇ ਸਿੱਖਾਂ ਦੇ ਵਿੱਚ ਬਹਿ ਕੇ ਬੀਜੇਪੀ ਦੇ ਵਿੱਚ ਬੈਠੇ ਆ ਜਾਂ ਬੀਜੇਪੀ ਦੇ ਮਗਰ ਪੂਸ ਮਾਰਦੇ ਫਿਰਦੇ ਆ ਜਾਂ ਉਹਨੂੰ ਵੋਟਾਂ ਪਾਉਂਦੇ ਆ, ਉਹਨਾਂ ਨੂੰ ਲਾਹਨਤ ਪੈ ਪਾਉਣੀ ਚਾਹੀਦੀ ਉਹਨਾਂ ਲੋਕਾਂ ਨੂੰ। ਆਪਣੇ ਆਪਣੇ ਅੰਦਰ ਝਾਤੀ ਮਾਰ ਕੇ ਦੇਖੋ, ਉਹਨਾਂ ਲੋਕਾਂ ਨੂੰ ਪੁੱਛਣਾ ਹੋਵੇ, ਜੇਕਰ ਉਸ ਟਾਈਮ 'ਤੇ ਤੁਹਾਡੀ ਕੋਈ ਧੀ ਭੈਣ ਉੱਥੇ ਹੁੰਦੀ, ਉਹਦੇ ਨਾਲ ਇਸ ਤਰ੍ਹਾਂ ਇਸ ਸਾਧ ਨੇ ਬਲਾਤਕਾਰ ਕੀਤਾ ਹੁੰਦਾ, ਕੀ ਤੁਸੀਂ ਇਹਦਾ ਵਿਰੋਧ ਕਰਦੇ ਜਾਂ ਫਿਰ ਤੁਸੀਂ ਆਪਦੀ ਪਾਰਟੀ ਮਗਰ ਜਾਂਦੇ? ਇਹਨਾਂ ਲੋਕਾਂ ਦੀ ਜਿਹੜੀ ਹੈਗੀ ਆ ਅਣਖ ਮਰ ਚੁੱਕੀ ਆ, ਲੋਕਾਂ ਦੀ ਜ਼ਮੀਰ ਇਹਨਾਂ ਦੀ ਮਰ ਚੁੱਕੀ ਆ। ਅਤੇ ਇਹ ਜਿਹੜੇ ਲੋਕ ਨੇ, ਸਿਰਫ ਇਹਨਾਂ ਨੂੰ ਕੁਰਸੀ ਵੀ ਨਹੀਂ ਮਿਲਦੀ, ਜਿਹੜੇ ਆ ਐਵੇਂ ਟੰਗਾਂ ਮਾਰਦੇ ਫਿਰਦੇ ਆ, ਕਦੇ ਉੱਧਰ ਮਾਰਦੀ ਟੰਗ, ਉੱਧਰ ਮਾਰ ਲਈ, ਉਹਨਾਂ ਨੂੰ ਕੁਰਸੀ ਨਹੀਂ ਮਿਲਦੀ। ਜਿਹੜੇ ਨੇ ਕੁਰਸੀਆਂ 'ਤੇ ਬੈਠੇ ਆ, ਉਹ ਰਾਜ ਕਰਦੇ ਆ। ਉੱਧਰੋਂ ਜਿਹੜਾ ਸਾਧ ਭੇਡਾਂ ਨੂੰ ਮਗਰ ਲਾਈ ਫਿਰਦਾ, ਉੱਧਰੋਂ ਇਹ ਅੰਨੇ ਭਗਤਾਂ ਨੂੰ ਜਿਹੜੀ ਆ ਉਹ ਬੀਜੇਪੀ ਮਗਰ ਲਾਈ ਫਿਰਦੀ ਆ। ਅਤੇ ਬੇਨਤੀ ਇੰਨੀਆਂ ਕਰਨੀਆਂ ਸੀ ਕਿ ਅੱਜ ਜਿਹੜਾ ਸਾਧ ਆ ਤੁਸੀਂ ਦੇਖ ਲਿਆ ਕਿਵੇਂ ਬਿਆਨ ਦੇ ਰਿਹਾ ਹੈਗਾ, ਛਤਰੀ ਲੈ ਰਿਹਾ ਹੈਗਾ ਵੀ ਧੁੱਪ ਨਾ ਲੱਗ ਜੇ ਕਿਤੇ ਚਿਹਰੇ ਨੂੰ, ਵੀ ਕਾਲਾ ਨਾ ਰੰਗ ਹੋ ਜੇ ਕਿਤੇ ਸਾਧ ਦਾ। ਬਚਨ ਕਰ ਬਚਨ ਕਰ ਰਿਹਾ ਕਹਿੰਦੇ ਬਾਬਾ, ਬਲਾਤਕਾਰੀ ਬਚਨ ਕਰ ਰਿਹਾ। ਇਹ ਹਾਲ ਆ ਸਾਡੇ ਦੇਸ਼ ਦਾ, ਇਹ ਹਾਲ ਆ ਸਾਡੇ ਕਾਨੂੰਨ ਦਾ। ਵੀਡੀਓ ਨੂੰ ਚੰਗੀ ਲੱਗੀ ਸ਼ੇਅਰ ਕਰ ਦਿਓ, ਕਮੈਂਟ ਤੁਸੀਂ ਜਿਹੜੇ ਲਿਖਣੇ ਆ ਕਿ ਕਿੱਥੇ ਸਾਡੇ ਸਿੰਘਾਂ ਦੇ ਤੀਹ ਤੀਹ ਬੱਤੀ ਬੱਤੀ ਸਾਲ ਹੋ ਗਏ ਅੰਦਰ ਬੈਠਿਆਂ ਨੂੰ, ਅਤੇ ਜਿਹੜੇ ਬਲਾਤਕਾਰੀ ਨੇ ਨੌਵੀਂ ਵਾਰ ਫੇਰ ਜਿਹੜਾ ਜੇਲ੍ਹ ਚੋਂ ਬਾਹਰ ਆ ਗਿਆ। ਇਸ ਕਰਕੇ ਇਹਨਾਂ ਦੇ ਜਿਹੜੇ ਲਾਹਨਤਾਂ ਪਾਓ ਇਹਨਾਂ ਨੂੰ, ਪਰ ਇਹਨਾਂ ਨੂੰ ਕੀ ਫਾਇਦਾ, ਕੋਈ ਲਾਹਨਤਾਂ ਨਾਲ ਕੋਈ ਮਤਲਬ ਨਹੀਂ। ਇਹਨਾਂ ਨੂੰ ਚਾਹੇ ਗਾਲਾਂ ਕੱਢੋ, ਲਾਹਨਤਾਂ ਪਾਓ, ਬੇਸ਼ਰਮੀ ਪਾਰਟੀਆਂ ਹੁੰਦੀਆਂ ਨੇ, ਬੇਸ਼ਰਮੀ ਸਾਧ ਹੁੰਦੇ ਨੇ। ਜੇ ਇਹਨਾਂ ਕੋਲੇ ਸ਼ਰਮ ਹੋਵੇ ਕਿਉਂ ਇਹ ਇਹੋ ਜਿਹਾ ਕੁਛ ਕਰਨ? ਜੇ ਇਹਨਾਂ ਕੋਲ ਸ਼ਰਮ ਹੋਵੇ ਕਿਉਂ ਇਹ ਪਾਰਟੀਆਂ ਜਿਹੜੀਆਂ ਇੱਕ ਦੂਜੇ ਨੂੰ ਇਸ ਤਰ੍ਹਾਂ ਬੋਲ ਕੋਲ ਬੋਲਣ? ਪਹਿਲਾਂ ਇੱਕ ਦੂਜੇ ਨੂੰ ਗਾਲਾਂ ਕੱਢਦੇ ਆ, ਤੀਏ ਦਿਨ ਫਿਰ ਦੂ ਆਥਣੇ ਗਾਲਾਂ, ਸਵੇਰੇ ਗਾਲਾਂ ਕੱਢਦੇ ਆ, ਸ਼ਾਮ ਨੂੰ ਬੀਜੇਪੀ 'ਚ ਹੁੰਦੇ ਆ।
ਇਹ ਲੋਕਾਂ ਦੀਆਂ ਤਾਂ ਜ਼ਮੀਨਾਂ ਨੇ ਜਿਹੜੀਆਂ ਉਹ ਮਰੀਆਂ ਪਈਆਂ ਨੇ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਧੰਨਵਾਦ। ਤੁਸੀਂ ਵੇਖਦੇ ਰਹੋ PUNJABI VIRSA TV, ਮੈਂ ਹਾਂ ਮੱਖਣ ਸਿੰਘ ਉੱਭਾ।